ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਮੈਂ ਅਤੇ ਮੇਰੀ ਵਾਈਫ ਔਰ ਮੇਰਾ ਬੇਟਾ ਅਸੀਂ ਘੁੰਮਣ ਆਏ ਹੋਏ ਸੀਗੇ ਜੀ ਆਪਣੇ ਦਸੂਹਾ ਸ਼ਹਿਰ ਦੇ ਵਿੱਚ ਜੋ ਪਾਂਡਵ ਸਰੋਵਰ ਮੰਦਿਰ ਆ ਉੱਥੇ, ਕਿਉਂਕਿ ਅੱਜ ਮੌਸਮ ਬਹੁਤ ਵਧੀਆ ਸੀਗਾ, ਬੱਦਲ ਹੋਇਆ ਹੋਇਆ ਸੀਗਾ ਜੀ, ਗਰਮੀ ਇੰਨੀ ਜ਼ਿਆਦਾ ਨਹੀਂ ਸੀਗੀ, ਇਸ ਕਰਕੇ ਅਸੀਂ ਇੱਥੇ ਸਾਰੇ ਜਾਣੇ ਘੁੰਮਣ ਆਏ ਹੋਏ ਸੀਗੇ। ਤੇ ਆਹ ਦੇਖੋ ਜੀ, ਇੱਥੇ ਅਸੀਂ ਥੋੜ੍ਹੀ ਦੇਰ ਬੈਠੇ ਔਰ ਗੱਪਸ਼ਪ ਮਾਰੀ ਔਰ ਬਣਾਈ ਥੋੜ੍ਹੀ ਜਿਹੀ ਵੀਡੀਓ। ਤੇ ਬਾਕੀ ਤੁਸੀਂ ਵੀ ਇੱਕ ਵਾਰ ਜ਼ਰੂਰ ਦਸੂਹੇ ਸ਼ਹਿਰ ਦੇ ਵਿੱਚ ਆ ਕੇ ਵਿਜ਼ਿਟ ਕਰਿਓ, ਇਸ ਮੰਦਿਰ ਨੂੰ ਦੇਖਿਓ, ਬਹੁਤ ਹੀ ਵਧੀਆ ਮੰਦਿਰ ਬਣਾਇਆ ਹੋਇਆ ਵਾ। ਔਰ ਇਸ ਮੰਦਿਰ ਦੀ ਇੱਕ ਕਹਾਣੀ ਵੀ ਹੈਗੀ ਹੈ ਕਿ ਜਦੋਂ ਪਾਂਡਵ ਇਸ ਦਸੂਹੇ ਸ਼ਹਿਰ ਤੋਂ ਨਿਕਲ ਰਹੇ ਸੀਗੇ ਤੇ ਉਹਨਾਂ ਨੂੰ ਪਿਆਸ ਲੱਗੀ ਸੀ, ਇਸ ਕਰਕੇ ਉਹਨਾਂ ਨੇ ਢਾਈ ਫੱਟ ਮਾਰੇ ਸੀ ਇੱਥੇ, ਜਿਸ ਕਰਕੇ ਇਹ ਸਰੋਵਰ ਬਣ ਗਿਆ ਸੀਗਾ। ਹੁਣ ਮੰਦਿਰ ਵਾਲਿਆਂ ਨੇ ਜੀ ਕਲਰ ਕੁਲਰ ਵੀ ਇਹਦਾ ਸਾਰਾ ਚੇਂਜ ਕਰਤਾ ਵਾ, ਸਾਰੀ ਨਵੀਂ ਡੈਕੋਰੇਸ਼ਨ ਕੀਤੀ ਹੋਈ ਹੈ। ਬਹੁਤ ਵਧੀਆ ਮੰਦਿਰ ਹੈ ਔਰ ਬਹੁਤ ਹੀ ਜ਼ਿਆਦਾ ਆ ਕੇ ਇੱਥੇ ਸ਼ਾਂਤੀ ਮਿਲਦੀ ਹੈ। ਤੇ ਬਾਕੀ ਨਾਲ ਹੀ ਜੀ ਇੱਥੇ ਮੰਦਿਰ ਵਾਲਿਆਂ ਨੇ ਪਾਰਕ ਬਣਾਇਆ ਹੋਇਆ ਵਾ, ਜੋ ਕਿ ਮੇਰਾ ਬੇਟਾ ਜਿੱਦ ਕਰ ਰਿਹਾ ਸੀਗਾ ਕਿ ਮੈਂ ਝੂਟੇ ਲੈਣੇ ਆ, ਇਸ ਕਰਕੇ ਉਹਨਾਂ ਥੋੜ੍ਹੀ ਦੇਰ ਇੱਥੇ ਇੰਜੋਏ ਕੀਤਾ, ਝੂਟੇ ਝਾਟੇ ਉਹਨੇ ਵੀ ਲਏ ਤੇ ਅਸੀਂ ਵੀ ਲਏ, ਕਿਉਂਕਿ ਸਾਨੂੰ ਵੀ ਆਪਣਾ ਬਚਪਨ ਯਾਦ ਆ ਗਿਆ ਕਿ ਚਲੋ ਅੱਜ ਜਦੋਂ ਅਸੀਂ ਛੋਟੇ ਸੀਗੇ ਤੇ ਸਾਡੇ ਮਾਂ ਪਿਓ ਸਾਨੂੰ ਲੈ ਕੇ ਆਉਂਦੇ ਸੀਗੇ, ਅੱਜ ਅਸੀਂ ਵੱਡੇ ਹੋ ਗਏ ਹਾਂ ਤੇ ਅੱਜ ਅਸੀਂ ਇਹਨੂੰ ਲੈ ਕੇ ਆਏ ਹੋਏ ਹਾਂ। ਦੋਸਤੋ, ਮੱਥਾ ਟੇਕਣ ਜਾਣਾ ਵਾ, ਇੱਥੇ ਜਿੱਦ ਕਰ ਰਿਹਾ ਸੀਗਾ ਕਿ ਮੈਂ ਝੂਟੇ ਹੋਰ ਲੈਣੇ ਆ, ਇਸ ਕਰਕੇ ਇੱਕੋ ਚੰਗੀ ਤਰ੍ਹਾਂ ਪੀਂਘ, ਮੇਰੇ ਬੇਟੇ ਕੋਲ ਪੀਂਘ ਤੇ ਝੂਟੇ ਲਿੱਤੇ ਜਾ ਨਹੀਂ ਰਹੇ ਸੀਗੇ, ਇਸ ਕਰਕੇ ਮੈਂ ਵੀ ਬੈਠ ਕੇ ਇਹਦੇ ਨਾਲ ਝੂਟੇ ਲਏ। ਬਾਕੀ ਪਰ ਅਸੀਂ ਡਰ ਰਹੇ ਸੀਗੇ ਤਾਂ ਦੋਨੋਂ ਜਾਣੇ ਕਿ ਉੱਪਰੋਂ ਪੀਂਘ ਟੁੱਟ ਨਾ ਜਾਵੇ। ਤੇ ਉਸ ਤੋਂ ਬਾਅਦ ਹੁਣ ਦੋਸਤੋ ਮੇਰੀ ਵਾਈਫ ਦੀ ਵਾਰੀ ਆ ਗਈ, ਇਹਨੂੰ ਵੀ ਆਪਣਾ ਬਚਪਨ ਯਾਦ ਆ ਗਿਆ, ਇਸ ਕਰਕੇ ਇਹਨੇ ਵੀ ਥੋੜ੍ਹੇ ਜਿਹੇ ਝੂਟੇ ਲਏ। ਤੇ ਨਾਲ ਹੀ ਹੁਣ ਉਸ ਤੋਂ ਬਾਅਦ ਅਸੀਂ ਦੋਸਤੋ ਤੁਰ ਪਏ ਅੰਦਰ ਮੰਦਰ ਵਾਲੀ ਸਾਈਡ। ਪਹਿਲਾਂ ਅਸੀਂ ਪੂਰੇ ਮੰਦਰ ਦੀ ਪ੍ਰਕਿਰਿਆ ਕੀਤੀ, ਇੱਕ ਚੱਕਰ ਕੱਢਿਆ ਆਲੇ ਦੁਆਲੇ, ਤੇ ਹੁਣ ਅਸੀਂ ਜਾਵਾਂਗੇ ਜੀ ਮੰਦਰ ਦੇ ਅੰਦਰ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਮੰਦਰ ਦੇ ਅੰਦਰ ਮੱਥਾ ਟੇਕਣ। ਅੱਜ ਦੋਸਤੋ ਗਰਮੀ ਘੱਟ ਸੀ, ਇਸ ਕਰਕੇ ਅਸੀਂ ਥੋੜ੍ਹਾ ਟਾਈਮ ਜ਼ਿਆਦਾ ਸਪੈਂਡ ਕਰ ਲਿਆ ਇੱਥੇ, ਥੋੜ੍ਹਾ ਜ਼ਿਆਦਾ ਘੁੰਮ ਫਿਰ ਲਿਆ, ਕਿਉਂਕਿ ਮੇਰਾ ਬੇਟਾ ਸ਼ਾਮ ਨੂੰ ਬਹੁਤ ਜਿੱਦ ਕਰਦਾ ਹੁੰਦਾ ਵਾ ਕਿ ਹਾਂ ਮੈਂ ਬਾਹਰ ਘੁੰਮ ਕੇ ਆਉਣਾ ਵਾ। ਉਹਦਾ ਜਿੱਦ ਕਰਨਾ ਵੀ ਥੋੜ੍ਹਾ ਜਾਇਜ਼ ਹੀ ਹੁੰਦਾ ਵਾ, ਕਿਉਂਕਿ ਸਾਰਾ ਦਿਨ ਉਹ ਰਹਿੰਦਾ ਵਾ ਘਰ ਸਕੂਲ ਤੋਂ ਆਉਣ ਤੋਂ ਬਾਅਦ। ਤੇ ਮੈਂ ਵੀ ਅੱਜ ਡਿਊਟੀ ਤੋਂ ਜ਼ਿਆਦਾ ਜਲਦੀ ਹੀ ਆ ਗਿਆ ਸੀ, ਇਸ ਕਰਕੇ ਮੈਂ ਕਿਹਾ ਚਲੋ ਘੁੰਮਣ ਚੱਲਦੇ ਹਾਂ। ਦੋਸਤੋ, ਆਹ ਹੈਗਾ ਜੀ ਇੱਥੇ ਮੰਦਰ ਦੇ ਵਿੱਚ ਸ਼ਿਵਾ ਦਾ ਮੰਦਰ, ਜੋ ਕਿ ਕਿਸੇ ਦੀ ਯਾਦ ਦੇ ਵਿੱਚ ਬਣਾਇਆ ਹੋਇਆ ਵਾ। ਇਹ ਵੀ ਇੱਕ ਬਹੁਤ ਵੱਡਾ ਭਗਤ ਹੁੰਦਾ ਹੁੰਦਾ ਸੀ ਜੋ ਇੱਥੇ ਮੱਥਾ ਟੇਕਣ ਆਉਂਦਾ ਸੀ ਪਾਂਡਵ ਸਰੋਵਰ, ਤੇ ਉਹਨਾਂ ਨੇ ਆਪਣੀ ਯਾਦ ਦੇ ਵਿੱਚ ਇਹ ਮੰਦਰ ਬਣਾਇਆ ਹੋਇਆ ਵਾ। ਬਹੁਤ ਹੀ ਵਧੀਆ ਸ਼ਿਵਲਿੰਗ ਹੈ ਦੋਸਤੋ ਇਹ। ਔਰ ਇੱਥੇ ਮੇਰੇ ਬੇਟੇ ਨੂੰ ਜਿੱਦ ਕਰ ਰਿਹਾ ਸੀਗਾ ਕਿ ਉਹ ਕਹਿੰਦਾ ਮੈਂ ਪਾਣੀ ਜਲ ਚੜ੍ਹਾਉਣਾ ਵਾ ਸ਼ਿਵਾਂ ਦੇ ਉੱਪਰ। ਤੇ ਇਹ ਤੋਂ ਬਾਅਦ ਉਹਨੇ ਜੀ ਜਲ ਚੜ੍ਹਾਇਆ ਸ਼ਿਵਾਂ ਦੇ ਉੱਪਰ ਤੇ ਮੱਥਾ ਟੇਕਿਆ ਅਸੀਂ ਵੀ ਕਿ ਚਲੋ ਪਰਮਾਤਮਾ ਇਹਨੂੰ ਸਦਬੁੱਧੀ ਦੇਵੇ। ਬਾਕੀ ਦੋਸਤੋ, ਇਹ ਛੋਟਾ ਜਿਹਾ ਮਿਨੀ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਸ਼ੁਕਰੀਆ, ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.